ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 562 ਤੋਂ ਲੈ ਕੇ 563 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਵਡਹੰਸ ਮਹੱਲਾ ਪੰਜਵਾਂ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਤਿ ਊਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾਵਾਰਾ। ਕੋਟ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ। ਸੁਹਾਵੀ ਕੌਣ ਸੋ ਵੇਲਾ, ਜਿਤ ਪ੍ਰਭ ਮੇਲਾ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੇਰਾ ਦਰਬਾਰ ਸਭ ਤੋਂ ਉੱਚਾ ਹੈ, ਕੋਈ ਤੇਰਾ ਅੰਤ ਨਹੀਂ ਪਾ ਸਕਦਾ, ਤੇਰੇ ਪਾਰਾਵਾਰ ਦਾ ਕੋਈ ਅੰਤ ਨਹੀਂ ਪਾ ਸਕੇ, ਤੂੰ ਅਪਰੰਪਰ ਹੈ, ਤੇਰਾ ਪਰਲਾ ਪੰਨਾ ਕੋਈ ਲੱਭ ਨਹੀਂ ਸਕਿਆ। ਕਹਿੰਦੇ ਕਰੋੜਾਂ ਹੀ ਜੀਵ ਤੇਰੇ ਤੱਕ ਪਹੁੰਚਣ ਦੇ ਲਈ ਤਰਲੇ ਲੈਂਦੇ ਨੇ, ਪਰ ਕਹਿੰਦੇ ਆਪਣੀ ਕਿਸੇ ਵੀ ਕੋਸ਼ਿਸ਼ ਮਿਹਨਤ ਸਦਕਾ ਕੋਈ ਤੇਰੇ ਤੱਕ ਪਹੁੰਚ ਨਹੀਂ ਸਕਿਆ। ਇਹ ਤੇਰੀ ਰਹਿਮਤ ਹੈ, ਤੇਰੀ ਬਖਸ਼ਿਸ਼ ਹੈ ਜੋ ਜੀਵ ਤੇਰੇ ਨਾਲ ਜਾਣ ਪਹਿਚਾਣ ਪਾ ਸਕੇ। ਉਹ ਵੇਲਾ ਕਹਿੰਦੇ ਕਿੰਨਾ ਸੁਹਾਵਣਾ ਜਦੋਂ ਪਰਮੇਸ਼ਰ ਦੇ ਨਾਲ ਜੀਵ ਦਾ ਮੇਲ ਹੋ ਜਾਏ। ਵਾਹਿਗੁਰੂ ਜੀ, ਵਾਹਿਗੁਰੂ ਜੀ। ਲਾਖ ਭਗਤ ਜਾ ਕੋ ਆਰਾਧੈ, ਲਾਖ ਤਪੀਸਰ ਤਪ ਹੀ ਸਾਧੈ। ਲਾਖ ਜੋਗੀਸਰ ਕਰਤੇ ਜੋਗਾ, ਲਾਖ ਭੋਗੀਸਰ ਭੋਗੈ ਭੋਗਾ। ਕਹਿੰਦੇ ਲੱਖਾਂ ਹੀ ਭਗਤ ਨੇ ਜੋ ਤੇਰੀ ਆਰਾਧਨਾ ਕਰਦੇ ਨੇ, ਲੱਖਾਂ ਹੀ ਜੀਵ ਨੇ ਜੋ ਚਾਹੁੰਦੇ ਨੇ ਕਿ ਤਪ ਰਾਹੀਂ ਤੇਰੇ ਤੱਕ ਪਹੁੰਚ ਹੋ ਜਾਏ, ਲੱਖਾਂ ਹੀ ਜੋਗੀ ਨੇ ਜੋ ਜੋਗ ਕਮਾਉਂਦੇ ਨੇ ਕਿ ਇਸ ਤਰੀਕੇ ਸ਼ਾਇਦ ਤੇਰੇ ਤੱਕ ਪਹੁੰਚ ਹੋ ਜਾਏ। ਲੱਖਾਂ ਹੀ ਜੀਵ ਨੇ ਤੇਰੇ ਦਿੱਤੇ ਹੋਏ ਦਾਤਾਂ ਨੂੰ ਭੋਗ ਰਹੇ ਨੇ। ਘਟ ਘਟ ਵਸੈ ਜਾਣੈ ਥੋਰਾ, ਹੈ ਕੋਈ ਸਾਜਣ ਪਰਦਾ ਤੋਰਾ। ਕਰੋ ਜਤਨ ਜੇ ਹੋਏ ਮਿਹਰਬਾਨਾ, ਤਾ ਕੋ ਦੇਈ ਜੀਉ ਕੁਰਬਾਨਾ। ਕਹਿੰਦੇ ਤੂੰ ਵਸ ਤੇ ਹਰ ਇੱਕ ਘਟ ਵਿੱਚ ਰਿਹਾ, ਪਰ ਤੈਨੂੰ ਅੰਦਰ ਵਸਦੇ ਨੂੰ ਕੋਈ ਵਿਰਲਾ ਹੀ ਜਾਣਦਾ।
ਕਹਿੰਦੇ ਜਿਹੜਾ ਇਹ ਵਿਰਲਾ ਕੋਈ ਹੈ ਜਿਹਨੇ ਤੈਨੂੰ ਅੰਦਰ ਵਸਦੇ ਨੂੰ ਜਾਣ ਲਿਆ, ਉਹਨੇ ਉਹ ਭਰਮ ਦਾ ਪਰਦਾ ਤੋੜ ਦਿੱਤਾ ਜੋ ਤੇਰੇ ਤੇ ਜੀਵ ਦੇ ਵਿੱਚ ਹੈ। ਫੇਰ ਕਹਿੰਦੇ ਕੋਈ ਮੈਂ ਯਤਨ ਕਰਾਂ ਕਿ ਕੋਈ ਮੇਰੇ ਤੇ ਮਿਹਰਬਾਨ ਹੋ ਜਾਏ, ਉਹ ਸੱਜਣ ਜਿਹਨੇ ਇਹ ਤੇਰੇ ਤੇ ਆਪ ਦੇ ਵਿੱਚ ਭਰਮ ਦਾ, ਹਉਮੈ ਦਾ ਪਰਦਾ ਤੋੜ ਲਿਆ, ਕੋਈ ਮੇਰੇ ਤੇ ਮੈਨੂੰ ਵੀ ਮਦਦ ਕਰੇ ਕਿ ਮੈਂ ਵੀ ਉਹ ਆਪਣਾ ਪਰਦਾ ਉਹਦੀ ਮਦਦ ਨਾਲ ਤੋੜ ਸਕਾਂ। ਕੋਈ ਮੇਰੇ ਤੇ ਮਿਹਰਬਾਨ ਹੋਵੇ, ਇੱਦਾਂ ਦਾ ਸੱਜਣ ਜਿਹਨੇ ਤੈਨੂੰ ਪਾ ਲਿਆ। ਫਿਰ ਕਹਿੰਦੇ ਮੈਂ ਉਹਦੇ ਤੋਂ ਆਪਣੀ ਜਿੰਦ ਕੁਰਬਾਨ ਕਰ ਦਿਆਂ, ਜਿਹੜਾ ਮੇਰੀ ਮਦਦ ਕਰੇ ਤੇਰੇ ਤੇ ਮੇਰੇ ਵਿਚਲਾ ਪਰਦਾ ਤੋੜਨ ਲਈ। ਵਾਹਿਗੁਰੂ ਜੀ, ਵਾਹਿਗੁਰੂ, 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 ਵਾਹਿਗੁਰੂ। ਫਿਰਤ ਫਿਰਤ ਸੰਤਨ ਪਹਿ ਆਇਆ, ਦੂਖ ਭਰਮ ਹਮਾਰਾ ਸਗਲ ਮਿਟਾਇਆ। ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਭੁੰਚਾ, ਕਹੋ ਨਾਨਕ ਪ੍ਰਭ ਮੇਰਾ ਉੱਚਾ। ਫਿਰ ਮੈਂ ਕਹਿੰਦੇ ਭਟਕਦਾ ਭਟਕਦਾ ਸੰਤਾਂ ਦੀ ਸ਼ਰਨ ਆਇਆ। ਫਿਰ ਸੰਤਾਂ ਦੀ ਸੰਗਤ ਵਿੱਚ ਨਾਮ ਜਪਿਆ। ਨਾਮ ਜਪਣ ਦੇ ਨਾਲ ਮੇਰੇ ਸਾਰੇ ਦੁੱਖ ਭਰਮ ਸਾਰੇ ਖਤਮ ਹੋ ਗਏ। ਫਿਰ ਕਹਿੰਦੇ ਪਰਮੇਸ਼ਰ ਨੇ ਨਾਮ ਜਪਣ ਦੇ ਸਦਕਾ ਮੈਨੂੰ ਆਪਣੇ ਮਹਿਲ 'ਚ ਬੁਲਾਇਆ, ਮੇਰੀ ਪਰਮੇਸ਼ਰ ਨਾਲ ਜਾਣ ਪਹਿਚਾਣ ਹੋ ਗਈ। ਫਿਰ ਮੈਂ ਅੰਮ੍ਰਿਤ ਨਾਮ ਦਾ ਰਸ ਚੱਖ ਲਿਆ। ਪਰਮੇਸ਼ਰ ਨੇ ਬਖਸ਼ਿਸ਼ ਕਰਕੇ ਮੈਨੂੰ ਅੰਮ੍ਰਿਤ ਰੂਪੀ ਨਾਮ ਚਖਾਇਆ। ਕਹਿੰਦੇ ਮੈਂ ਤ੍ਰਿਪਤ ਹੋ ਗਿਆ। ਨਾਨਕ ਜੀ ਕਹਿੰਦੇ ਨੇ ਮੇਰਾ ਪਰਮਾਤਮਾ ਸਭ ਤੋਂ ਉੱਚਾ ਹੈ, ਉਹਦੇ ਬਰਾਬਰ ਦਾ ਕੋਈ ਹੈ ਨਹੀਂ। ਵਡਹੰਸ ਮਹੱਲਾ ਪੰਜਵਾਂ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਣਾ। ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ, ਮਨ ਜੀਵੈ ਪ੍ਰਭ ਨਾਮ ਚਿਤੇਰੇ। ਰਹਾਉ। ਕਹਿੰਦੇ ਉਹ ਵਕਤ ਧੰਨ ਹੈ ਜਦੋਂ ਪਰਮੇਸ਼ਰ ਦਾ ਦਰਸ਼ਨ ਹੋ ਜਾਏ। ਫਿਰ ਕਹਿੰਦੇ ਮੈਂ ਉਸ ਸਤਿਗੁਰ ਦੇ ਚਰਨਾਂ ਤੋਂ ਬਲਿਹਾਰੇ ਹਾਂ ਜਿਹਦੇ ਸਦਕਾ ਪਰਮੇਸ਼ਰ ਦਾ ਦਰਸ਼ਨ ਹੁੰਦਾ। ਮੇਰੇ ਕਹਿੰਦੇ ਪਰਮੇਸ਼ਰ ਮੇਰੀ ਜਿੰਦ ਦਾ ਦਾਤਾ ਹੈ। ਮੈਨੂੰ ਆਤਮਿਕ ਜੀਵਨ ਪਰਮੇਸ਼ਰ ਦਾ ਨਾਮ ਚੇਤੇ ਵਿੱਚ ਵਸਾਉਣ ਨਾਲ ਹੀ ਮਿਲਦਾ ਹੈ। ਸੱਚ ਮੰਤਰ ਤੁਮਾਰਾ ਅੰਮ੍ਰਿਤ ਬਾਣੀ, ਸੀਤਲ ਪੁਰਖ ਦ੍ਰਿਸ਼ਟ ਸੁਜਾਣੀ। ਕਹਿੰਦੇ ਪਰਮੇਸ਼ਰ ਦਾ ਜੋ ਮੰਤਰ ਹੈ, ਪਰਮੇਸ਼ਰ ਦਾ ਜੋ ਸ਼ਬਦ ਹੈ, ਉਹ ਸਦਾ ਰਹਿਣ ਵਾਲਾ ਹੈ। ਬਾਣੀ ਅੰਮ੍ਰਿਤ ਰੂਪ ਹੈ। ਪਰਮੇਸ਼ਰ ਸਾਡੇ ਮਨ ਨੂੰ ਸ਼ਾਂਤੀ ਦੇਣ ਵਾਲਾ ਹੈ, ਉਹ ਸਭ ਦੀ ਪਰਖ ਕਰਨ ਵਾਲਾ ਹੈ, ਸੁਜਾਨ ਹੈ, ਪਰਖ ਲੈਂਦਾ ਹੈ ਜੀਵ ਨੂੰ।
ਸੱਚ ਹੁਕਮ ਤੁਮਾਰਾ ਤਖਤ ਨਿਵਾਸੀ, ਆਏ ਨ ਜਾਵੈ ਮੇਰਾ ਪ੍ਰਭ ਅਬਿਨਾਸੀ। ਕਹਿੰਦੇ, ਹੇ ਪਰਮੇਸ਼ਰ ਜੀ, ਤੇਰਾ ਹੁਕਮ ਵੀ ਸਦਾ ਰਹਿਣ ਵਾਲਾ ਹੈ ਤੇ ਤੇਰਾ ਤਖਤ ਵੀ ਸਦਾ ਰਹਿਣ ਵਾਲਾ ਹੈ। ਤੇਰਾ ਤਖਤ ਵੀ ਸਦਾ ਸੱਚਾ ਹੈ ਤੇ ਤੂੰ ਵੀ ਸੱਚਾ ਹੈ। ਮੇਰਾ ਪਰਮੇਸ਼ਰ ਅਟਲ ਹੈ, ਆਉਂਦਾ ਜਾਂਦਾ ਨਹੀਂ, ਸਦਾ ਦੇ ਰਹਿਣ ਵਾਲਾ ਹੈ। ਤੁਮ ਮਿਹਰਬਾਨ ਦਾਸ ਹਮ ਦੀਨਾ, ਨਾਨਕ ਸਾਹਿਬ ਭਰਪੁਰ ਲੀਨਾ। ਕਹਿੰਦੇ, ਹੇ ਪਰਮੇਸ਼ਰ ਜੀ, ਅਸੀਂ ਤੇਰੇ ਨਿਮਾਣੇ ਜਿਹੇ ਦਾਸ ਹਾਂ, ਤੂੰ ਸਾਡੇ ਤੇ ਮਿਹਰਾਂ ਕਰਨ ਵਾਲਾ ਹੈ। ਨਾਨਕ ਦਾ ਸਾਹਿਬ ਹਰ ਇੱਕ ਜਗ੍ਹਾ ਤੇ ਵਿਆਪਕ ਹੈ, ਹਰ ਇੱਕ ਜੀਅ ਦੇ ਵਿੱਚ ਵਿਆਪਕ ਹੈ। ਵਡਹੰਸ ਮਹੱਲਾ ਪੰਜਵਾਂ। ਤੂੰ ਬੇਅੰਤ ਕੋ ਵਿਰਲਾ ਜਾਣੈ, ਗੁਰ ਪ੍ਰਸਾਦ ਕੋ ਸ਼ਬਦ ਪਛਾਣੈ। ਸੇਵਕ ਕੀ ਅਰਦਾਸ ਪਿਆਰੇ, ਜਪ ਜੀਵਾਂ ਪ੍ਰਭ ਚਰਨ ਤੁਮਾਰੇ। ਰਹਾਉ। ਕਹਿੰਦੇ, ਹੇ ਪਰਮੇਸ਼ਰ ਜੀ, ਤੂੰ ਬੇਅੰਤ ਹੈ। ਕਹਿੰਦੇ, ਇਸ ਚੀਜ਼ ਨੂੰ ਕੋਈ ਵਿਰਲਾ ਹੀ ਸਮਝਦਾ ਕਿ ਪਰਮੇਸ਼ਰ ਬੇਅੰਤ ਹੈ। ਗੁਰੂ ਦੀ ਕਿਰਪਾ ਦੇ ਸਦਕਾ ਕਹਿੰਦੇ ਕੋਈ ਜੀਵ ਗੁਰੂ ਦੇ ਸ਼ਬਦ ਰਾਹੀਂ ਤੇਰੇ ਨਾਲ ਜਾਣ ਪਹਿਚਾਣ ਪਾ ਲੈਂਦਾ, ਫਿਰ ਉਹੀ ਸਮਝ ਸਕਦਾ ਕਿ ਪਰਮੇਸ਼ਰ ਬੇਅੰਤ। ਕਹਿੰਦੇ, ਹੇ ਪਰਮੇਸ਼ਰ ਜੀ, ਤੁਹਾਡੇ ਅੱਗੇ ਮੇਰੀ ਸੇਵਕ ਦੀ ਅਰਦਾਸ ਹੈ, ਮੈਂ ਸਦਾ ਹੀ ਤੁਹਾਡੇ ਚਰਨਾਂ ਦੀ ਪ੍ਰੀਤ ਦੇ ਸਦਕਾ ਜੀਵਾਂ। ਮੈਨੂੰ ਤੁਹਾਡੇ ਚਰਨਾਂ ਦੀ ਪ੍ਰੀਤ ਸਦਕਾ ਆਤਮਿਕ ਜੀਵਨ ਮਿਲਦਾ ਰਹੇ। ਦਿਆਲ ਪੁਰਖ ਮੇਰੇ ਪ੍ਰਭ ਦਾਤੇ, ਜਿਸੈ ਜਨਾਵੋ ਤਿਨਹਿ ਤੁਮ ਜਾਤੇ। ਕਹਿੰਦੇ, ਹੇ ਦੀਨਾਂ ਤੇ ਦਇਆ ਕਰਨ ਵਾਲੇ ਦਾਤਾ ਜੀ, ਹੇ ਪਰਮੇਸ਼ਰ ਜੀ, ਜਿਸ ਨੂੰ ਤੁਸੀਂ ਆਪਾ ਜਨਾ ਦੋ, ਜਿਸ ਨੂੰ ਤੁਸੀਂ ਆਪਦੇ ਬਾਰੇ ਸੂਝ ਦੋ, ਉਸ ਨੂੰ ਹੀ ਸੂਝ ਮਿਲਦੀ ਆ, ਕੋਈ ਆਪੇ ਨਹੀਂ ਲੈ ਸਕਦਾ। ਸਦਾ ਸਦਾ ਜਾਈ ਬਲਿਹਾਰੀ, ਇਤ ਉਤ ਦੇਖੋ ਓਟ ਤੁਮਾਰੀ। ਕਹਿੰਦੇ, ਹੇ ਪਰਮੇਸ਼ਰ ਜੀ, ਤੁਹਾਡੇ ਤੋਂ ਸਦਾ ਹੀ ਸਦਕੇ ਹਾਂ। ਸਾਨੂੰ ਇਸ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਤੇਰਾ ਹੀ ਆਸਰਾ ਹੈ। ਮੋਹਿ ਨਿਰਗੁਣ ਗੁਣ ਕਿਛੁ ਨਹੀਂ ਜਾਤਾ, ਨਾਨਕ ਸਾਧੂ ਦੇਖ ਮਨ ਰਾਤਾ। ਮੋਹਿ ਨਿਰਗੁਣ ਗੁਣ ਕਿਛੂ ਨ ਜਾਤਾ, ਨਾਨਕ ਸਾਧੂ ਦੇਖ ਮਨ ਰਾਤਾ।
ਕਹਿੰਦੇ ਮੈਂ ਗੁਣਹੀਣ ਆ, ਮੈਂ ਤੇਰੇ ਗੁਣ ਨਹੀਂ ਸਮਝ ਸਕਿਆ, ਮੈਂ ਤੇਰਾ ਇੱਕ ਗੁਣ ਨਹੀਂ ਜਾਣ ਸਕਿਆ। ਨਾਨਕ ਜੀ ਕਹਿੰਦੇ ਨੇ ਜਦੋਂ ਸਾਧੂ ਦੀ ਸੰਗਤ ਹੁੰਦੀ ਆ, ਸਾਧੂ ਦੀ ਸੰਗਤ ਮਿਲਦੀ ਆ, ਗੁਰੂ ਦੀ ਸੰਗਤ ਮਿਲਦੀ ਆ, ਫੇਰ ਹੀ ਮੇਰਾ ਮਨ ਤੇਰੇ ਪ੍ਰੇਮ ਨਾਲ ਰੰਗ ਹੁੰਦਾ ਹੈ। ਕਿ ਸਾਧੂ ਦੀ ਸੰਗਤ ਵਿੱਚ, ਗੁਰੂ ਦੀ ਸੰਗਤ ਵਿੱਚ ਤੇਰੀਆਂ ਹੀ ਗੱਲਾਂ ਹੁੰਦੀਆਂ ਨੇ, ਤੇਰੀਆਂ ਹੀ ਕਥਾ ਕਹਾਣੀਆਂ ਹੁੰਦੀਆਂ ਨੇ, ਤੇਰੀਆਂ ਹੀ ਸਿਫਤਾਂ ਹੁੰਦੀਆਂ ਨੇ। ਉਹ ਸੁਣ ਕੇ ਮੇਰਾ ਮਨ ਵੀ ਤੇਰੇ ਪ੍ਰੇਮ ਰੰਗ ਵਿੱਚ ਰੰਗਿਆ ਜਾਂਦਾ। ਵਡਹੰਸ ਮਹੱਲਾ ਪੰਜਵਾਂ। ਅੰਤਰਜਾਮੀ ਸੋ ਪ੍ਰਭ ਪੂਰਾ, ਦਾਨ ਦੇ ਸਾਧੂ ਕੀ ਤੂਰਾ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਤੇਰੀ ਓਟ ਪੂਰਨ ਗੋਪਾਲਾ। ਰਹਾਉ। ਕਹਿੰਦੇ ਮੇਰਾ ਪਰਮੇਸ਼ਰ ਅੰਤਰਜਾਮੀ ਹੈ, ਸਰਬ ਕਲਾ ਸਮਰੱਥ ਹੈ, ਸਭ ਦੇ ਅੰਦਰ ਦੀ ਜਾਣਨ ਵਾਲਾ ਹੈ। ਹੇ ਪਰਮੇਸ਼ਰ ਜੀ, ਮੈਨੂੰ ਆਪਣੇ ਗੁਰੂ ਦੀ, ਸਾਧੂ ਦੀ, ਸੰਤ ਦੀ ਧੂਰ ਦਾਨ ਦੇ ਵਿੱਚ ਦੇ ਦੇ। ਹੇ ਪਰਮੇਸ਼ਰ ਜੀ, ਦੀਨਾਂ ਤੇ ਦਇਆ ਕਰ ਦੋ, ਕਿਰਪਾ ਕਰ ਦੋ, ਮੈਨੂੰ ਤੁਹਾਡਾ ਹੀ ਆਸਰਾ ਹੈ ਧਰਤੀ ਨੂੰ ਪਾਲਣ ਵਾਲੇ, ਮੈਨੂੰ ਤੁਹਾਡੀ ਓਟ ਹੈ। ਜਲ ਥਲ ਮਹੀਅਲ ਰਹਿਆ ਭਰਪੂਰੈ, ਨਿਕਟ ਵਸੈ ਨਾਹੀ ਪ੍ਰਭ ਦੂਰੇ। ਪਰਮੇਸ਼ਰ ਜਲ ਵਿੱਚ, ਥਲ ਵਿੱਚ, ਆਕਾਸ਼ ਵਿੱਚ, ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਪਰਮੇਸ਼ਰ ਦੂਰ ਨਹੀਂ ਸਾਡੇ ਤੋਂ, ਸਾਡੇ ਅੰਗ ਸੰਗ ਵਸਦਾ ਹੈ। ਸਭ ਤੋਂ ਨੇੜੇ ਪਰਮੇਸ਼ਰ ਹੀ ਹੈ ਸਾਡੇ। ਜਿਸ ਨੂੰ ਨਦਰ ਕਰੇ ਸੋ ਧਿਆਏ, ਆਠ ਪਹਿਰ ਹਰ ਕੇ ਗੁਣ ਗਾਏ। ਜਿਹਦੇ ਤੇ ਪਰਮੇਸ਼ਰ ਦੀ ਮਿਹਰ ਦੀ ਨਜ਼ਰ ਹੁੰਦੀ ਆ, ਉਹੀ ਪਰਮੇਸ਼ਰ ਦਾ ਨਾਮ ਧਿਆਉਂਦਾ, ਅੱਠੇ ਪਹਿਰ ਪਰਮੇਸ਼ਰ ਦੇ ਗੁਣ ਗਾਉਂਦਾ ਉਹ, ਜਿਹਤੇ ਪਰਮੇਸ਼ਰ ਦੀ ਮਿਹਰ ਦੀ ਨਜ਼ਰ ਹੋ ਜਾਂਦੀ ਆ। ਜੀ ਜੰਤ ਸਗਲੇ ਪ੍ਰਤਪਾਰੇ, ਸਰਨ ਪਰਿਓ ਨਾਨਕ ਹਰ ਦੁਆਰੇ। ਕਹਿੰਦੇ ਉਹ ਪਰਮੇਸ਼ਰ ਆਪਣੇ ਸਾਰੇ ਪੈਦਾ ਕੀਤੇ ਹੋਏ ਜੀ ਜੰਤਾਂ ਦੀ ਪਾਲਣਾ ਵੀ ਕਰਦਾ ਹੈ। ਨਾਨਕ ਜੀ ਕਹਿੰਦੇ ਹਰੀ ਦੇ ਦੁਆਰ ਤੇ ਹਰੀ ਦੀ ਸ਼ਰਨ ਆਏ ਨੇ। ਹੇ ਪਰਮੇਸ਼ਰ ਜੀ, ਤੁਸੀਂ ਰੱਖਿਆ ਕਰਨੀ, ਤੁਸੀਂ ਸਾਨੂੰ ਭਵਜਲ ਚੋਂ ਕੱਢਣਾ। ਵਡਹੰਸ ਮਹੱਲਾ ਪੰਜਵਾਂ। ਤੂੰ ਵੱਡ ਦਾਤਾ ਅੰਤਰਜਾਮੀ, ਸਭ ਮੈਂ ਰਵਿਆ ਪੂਰਨ ਪ੍ਰਭ ਸੁਆਮੀ। ਮੇਰੇ ਪ੍ਰਭ ਪ੍ਰੀਤਮ ਨਾਮ ਆਧਾਰਾ, ਹਉ ਸੁਣ ਸੁਣ ਜੀਵਾ ਨਾਮ ਤੁਮਾਰਾ। ਰਹਾਉ।
ਕਹਿੰਦੇ, ਹੇ ਪਰਮੇਸ਼ਰ ਜੀ, ਤੂੰ ਸਭ ਤੋਂ ਵੱਡਾ ਦਾਤਾ ਹੈ, ਤੂੰ ਸਭ ਦੇ ਅੰਦਰ ਦੀ ਜਾਣਨ ਵਾਲਾ ਹੈ। ਹੇ ਮੇਰੇ ਮਾਲਕ ਜੀ, ਤੂੰ ਸਭ ਜਗ੍ਹਾ ਤੇ ਵਿਆਪਕ ਹੈ। ਮੇਰੇ ਪ੍ਰਭ ਜੀ ਪ੍ਰੀਤਮ, ਮੇਰੇ ਪ੍ਰਭ ਪ੍ਰੀਤਮ ਨਾਮ ਆਧਾਰਾ। ਕਹਿੰਦੇ, ਹੇ ਪਰਮੇਸ਼ਰ ਜੀ, ਮੈਨੂੰ ਤੁਹਾਡੇ ਨਾਮ ਦਾ ਹੀ ਆਸਰਾ ਹੈ। ਤੁਹਾਡਾ ਨਾਮ ਸੁਣ ਸੁਣ ਕੇ, ਗਾ ਗਾ ਕੇ ਹੀ ਮੈਨੂੰ ਆਤਮਿਕ ਜੀਵਨ ਮਿਲ ਰਿਹਾ ਹੈ। ਤੇਰੀ ਸਰਣ ਸਤਿਗੁਰ ਮੇਰੇ ਪੂਰੇ, ਮਨ ਨਿਰਮਲ ਹੋਏ ਸੰਤਾਂ ਧੂਰੇ। ਕਹਿੰਦੇ, ਹੇ ਪਰਮੇਸ਼ਰ ਜੀ, ਤੇਰੇ ਸਤਿਗੁਰ ਦੀ ਸ਼ਰਨ ਮੈਂ ਆਇਆ ਹਾਂ। ਮੇਰਾ ਮਨ ਸੰਤਾਂ ਦੀ ਧੂੜ ਵਿੱਚ ਇਸ਼ਨਾਨ ਕਰਿਆ ਨਿਰਮਲ ਹੁੰਦਾ ਹੈ। ਉਹ ਕਿਸ ਤਰ੍ਹਾਂ? ਜਿਸ ਤਰ੍ਹਾਂ ਸੰਤ ਬੜੇ ਨਿਰਮਲ ਨਿਰਮਾਣਤਾ ਦੇ ਪੁੰਜ ਹੁੰਦੇ ਨੇ, ਉਹਨਾਂ ਦੀ ਸੰਗਤ ਵਿੱਚ ਰਿਹਾਂ ਮੇਰੇ ਵਿੱਚ ਵੀ ਉਹ ਗੁਣ ਆਉਂਦੇ ਨੇ। ਮੇਰੇ ਮਨ ਨੂੰ ਵੀ ਉਤਸ਼ਾਹ ਹੁੰਦਾ ਕਿ ਮੇਰੇ 'ਚ ਵੀ ਉਹ ਗੁਣ ਆ ਜਾਣ। ਚਰਨ ਕਮਲ ਹਿਰਦੈ ਉਰ ਧਾਰੇ, ਤੇਰੇ ਦਰਸ਼ਨ ਕੋ ਜਾਈ ਬਲਿਹਾਰੇ। ਕਹਿੰਦੇ, ਹੇ ਪਰਮੇਸ਼ਰ ਜੀ, ਤੇਰੇ ਚਰਨ ਕਮਲ ਮੇਰੇ ਹਿਰਦੇ ਵਿੱਚ ਵਸੇ ਰਹਿਣ। ਮੈਂ ਤੇਰੇ ਦਰਸ਼ਨਾਂ ਤੋਂ ਸਦਾ ਹੀ ਬਲਿਹਾਰੇ ਹਾਂ, ਸਦਾ ਹੀ ਬਲਿਹਾਰੇ ਹਾਂ। ਕਰ ਕਿਰਪਾ ਤੇਰੇ ਗੁਣ ਗਾਵਾਂ, ਨਾਨਕ ਨਾਮ ਜਪਤ ਸੁਖ ਪਾਵਾਂ। ਫਿਰ ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਕਿਰਪਾ ਕਰੋ ਮੈਂ ਸਦਾ ਹੀ ਤੇਰੇ ਗੁਣ ਗਾਵਾਂ, ਮੈਂ ਸਦਾ ਹੀ ਤੇਰੀ ਸਿਫਤ ਸਲਾਹ ਕਰਾਂ ਤੇ ਸਿਫਤ ਸਲਾਹ ਕਰਦਿਆਂ, ਨਾਮ ਜਪਦਿਆਂ ਮੈਂ ਸੁੱਖ ਵਿੱਚ ਰਹਾਂ। ਸੁੱਖ ਨਾਮ ਜਪਿਆਂ ਹੀ ਪ੍ਰਾਪਤ ਹੁੰਦਾ ਹੈ। ਵਡਹੰਸ ਮਹੱਲਾ ਪੰਜਵਾਂ। ਸਾਧ ਸੰਗ ਹਰ ਅੰਮ੍ਰਿਤ ਪੀਜੈ, ਨਾ ਜੀਉ ਮਰੈ ਨ ਕਬਹੂ ਛੀਜੈ। ਵਡਭਾਗੀ ਗੁਰ ਪੂਰਾ ਪਾਈਐ, ਗੁਰ ਕਿਰਪਾ ਤੇ ਪ੍ਰਭੂ ਧਿਆਈਐ। ਰਹਾਉ। ਕਹਿੰਦੇ, ਹੇ ਮੇਰੇ ਮਨ, ਗੁਰੂ ਦੀ ਸੰਗਤ ਦੇ ਵਿੱਚ ਪਰਮਾਤਮਾ ਦਾ ਅੰਮ੍ਰਿਤ ਰੂਪੀ ਨਾਮ ਪੀਆ ਕਰ। ਫਿਰ ਅੰਮ੍ਰਿਤ ਰੂਪੀ ਨਾਮ ਦਾ ਜਦੋਂ ਸਹਾਰਾ ਮਿਲ ਜਾਏ ਤਾਂ ਨਾ ਕਦੇ ਆਤਮਿਕ ਮੌਤ ਆਉਂਦੀ ਆ, ਨਾ ਕਦੇ ਸਰੀਰ ਨੂੰ ਆਤਮਿਕ ਤੌਰ ਤੇ ਕਮਜ਼ੋਰੀ ਹੁੰਦੀ ਆ। ਵੱਡੇ ਭਾਗਾਂ ਦੇ ਨਾਲ ਕਹਿੰਦੇ ਗੁਰੂ ਦੇ ਨਾਲ ਮਿਲਾਪ ਹੁੰਦਾ, ਫਿਰ ਗੁਰੂ ਦੀ ਕਿਰਪਾ ਸਦਕਾ ਪਰਮੇਸ਼ਰ ਦਾ ਨਾਮ ਧਿਆ ਹੁੰਦਾ। ਰਤਨ ਜਵਾਹਰ ਹਰ ਮਾਣਕ ਲਾਲਾ, ਸਿਮਰ ਸਿਮਰ ਪ੍ਰਭ ਭਏ ਨਿਹਾਲਾ।
ਪਰਮੇਸ਼ਰ ਦਾ ਨਾਮ ਕਹਿੰਦੇ ਰਤਨ ਹੈ, ਜਵਾਹਰ ਹੈ, ਹੀਰੇ ਲਾਲ ਮੋਤੀ ਪਰਮੇਸ਼ਰ ਦਾ ਨਾਮ, ਕੋਈ ਕੀਮਤ ਨਹੀਂ ਪਾਈ ਜਾ ਸਕਦੀ। ਪਰਮੇਸ਼ਰ ਦਾ ਨਾਮ ਜਪਿਆਂ ਕਹਿੰਦੇ ਜੀਵ ਖਿੜੇ ਰਹਿੰਦੇ ਨੇ, ਉਹਨਾਂ ਦੇ ਹਿਰਦੇ ਖਿੜੇ ਰਹਿੰਦੇ ਨੇ ਹਮੇਸ਼ਾ। ਜਤ ਕਤ ਪੇਖੂੰ ਸਾਧੂ ਸਰਣਾ, ਹਰ ਗੁਣ ਗਾਏ ਨਿਰਮਲ ਮਨ ਕਰਨਾ। ਕਹਿੰਦੇ ਮੈਂ ਹਮੇਸ਼ਾ ਸਾਧੂ ਦੀ ਸ਼ਰਨ ਵਿੱਚ ਰਹਿਣਾ ਚਾਹੁੰਦਾ, ਸੰਤਾਂ ਦੀ ਚਰਨ ਧੂੜ ਚਾਹੁੰਦਾ। ਕਹਿੰਦੇ ਉਹਨਾਂ ਦੀ ਸੰਗਤ ਦੇ ਵਿੱਚ ਹਰੀ ਦੇ ਗੁਣ ਗਾਉਣ ਦੇ ਨਾਲ ਮਨ ਨਿਰਮਲ ਹੋ ਜਾਂਦਾ, ਮਨ ਤੋਂ ਵਿਕਾਰਾਂ ਦੀ ਮੈਲ ਉਤਰ ਜਾਂਦੀ ਆ। ਘਟ ਘਟ ਅੰਤਰ ਮੇਰਾ ਸੁਆਮੀ ਵੂਠਾ, ਨਾਨਕ ਨਾਮ ਪਾਇਆ ਪ੍ਰਭ ਤੂਠਾ। ਨਾਨਕ ਜੀ ਕਹਿੰਦੇ ਨੇ ਹਰ ਇੱਕ ਹਿਰਦੇ ਵਿੱਚ ਪਰਮੇਸ਼ਰ ਵਸਦਾ ਹੈ, ਪਰ ਨਾਮ ਉਦੋਂ ਹੀ ਮਿਲਦਾ ਜਦੋਂ ਪਰਮੇਸ਼ਰ ਪ੍ਰਸੰਨ ਹੋ ਕੇ ਨਾਮ ਦੀ ਦਾਤ ਦਿੰਦਾ। ਵਡਹੰਸ ਮਹੱਲਾ ਪੰਜਵਾਂ। ਵਿਸਰ ਨਾਹੀ ਪ੍ਰਭ ਦੀਨ ਦਿਆਲਾ, ਤੇਰੀ ਸ਼ਰਨ ਪੂਰਨ ਕਿਰਪਾਲਾ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਹੇ ਪਰਮੇਸ਼ਰ ਜੀ, ਹੇ ਕਿਰਪਾਲੂ ਪਰਮਾਤਮਾ ਜੀ, ਤੁਹਾਡੀ ਸ਼ਰਨ ਆਏ ਆ, ਤੁਸੀਂ ਹੀ ਸਾਡੇ ਨਿਮਾਣਿਆਂ ਤੇ ਮਿਹਰ ਕਰੋ ਕਿ ਤੁਹਾਡਾ ਨਾਮ ਸਾਡੇ ਚੇਤੇ ਚੋਂ ਕਦੇ ਵੀ ਨਾ ਵਿਸਰੇ, ਕਦੇ ਵੀ ਨਾ ਵਿਸਰੇ। ਜਹ ਚਿਤ ਆਵੈ ਸੋ ਥਾਨ ਸੁਹਾਵਾ, ਜਿਤ ਵੇਲਾ ਵਿਸਰੇ ਤਾਂ ਲਾਗੈ ਹਾਵਾ। ਜਿਸ ਹਿਰਦੇ ਘਰ ਵਿੱਚ ਕਹਿੰਦੇ ਪਰਮੇਸ਼ਰ ਦਾ ਨਾਮ ਵਸ ਜਾਂਦਾ, ਉਹ ਹਿਰਦਾ ਘਰ ਸੁਹਾਵਣਾ ਹੋ ਜਾਂਦਾ। ਜਦੋਂ ਜੀਵ ਦੇ ਚੇਤੇ ਤੋਂ ਪਰਮੇਸ਼ਰ ਦਾ ਨਾਮ ਭੁੱਲਦਾ ਤਾਂ ਜੀਵ ਹੌਕੇ 'ਚ ਹੋ ਜਾਂਦਾ, ਉਹਨੂੰ ਹੌਕਾ ਲੱਗ ਜਾਂਦਾ। ਜਿਸ ਤਰ੍ਹਾਂ ਆਪਣੇ ਕੋਲ ਕੋਈ ਬਹੁਤ ਪਿਆਰੀ ਚੀਜ਼ ਹੋਵੇ, ਆਪਣੇ ਕੋਲੋਂ ਉਹ ਗੁਆਚ ਜਾਏ ਤਾਂ ਕਿਸ ਤਰ੍ਹਾਂ ਹੌਕਾ ਲੱਗਦਾ, ਇਸ ਤਰ੍ਹਾਂ ਜਿਹੜੇ ਉਹਦੇ ਨਾਮ ਨੂੰ ਪਿਆਰ ਕਰਨ ਵਾਲੇ ਨੇ, ਜਦੋਂ ਨਾਮ ਵਿਸਰਦਾ ਉਹਨਾਂ ਨੂੰ ਵੀ ਫਿਰ ਉੱਦਾਂ ਦਾ ਹੌਕਾ ਲੱਗਦਾ। ਸਭ ਤੋਂ ਪਿਆਰੀ ਚੀਜ਼ ਜਿਹਦੀ ਨਾਮ ਹੈ, ਉਹਨੂੰ ਨਾਮ ਵਿਸਰਿਆਂ ਹੌਕਾ ਲੱਗਦਾ। ਤੇਰੇ ਜੀ ਤੂੰ ਸਦ ਹੀ ਸਾਥੀ, ਸੰਸਾਰ ਸਾਗਰ ਤੇ ਕੱਢ ਦੇ ਹਾਥੀ। ਆਵਣ ਜਾਣਾ ਤੁਮ ਹੀ ਕੀਆ, ਜਿਸ ਤੂੰ ਰਾਖੈ ਤਿਸ ਦੂਖ ਨ ਥੀਆ। ਤੂੰ ਏਕੋ ਸਾਹਿਬ ਅਵਰ ਨ ਹੋਰ, ਬਿਨੋ ਕਰੈ ਨਾਨਕ ਕਰ ਜੋਰ।
ਕਹਿੰਦੇ, ਹੇ ਪਰਮੇਸ਼ਰ ਜੀ, ਤੂੰ ਸਾਡਾ ਸਦਾ ਦਾ ਸਾਥੀ ਹੈ। ਹੋਰ ਸਭ ਕੋਈ ਸਾਥ ਛੱਡ ਦੇਣ ਵਾਲਾ ਹੈ, ਤੂੰ ਸਦਾ ਦਾ ਸਾਥੀ ਹੈ। ਤੂੰ ਹੀ ਸਿਰ ਤੇ ਹੱਥ ਰੱਖ ਕੇ ਇਸ ਸੰਸਾਰ ਸਾਗਰ ਦੇ ਭਵਜਲ ਤੋਂ ਪਾਰ ਉਤਾਰਾ ਕਰਦੇ। ਕਹਿੰਦੇ, ਜਿਹੜਾ ਇਹ ਆਵਾਗਮਨ ਦਾ ਚੱਕਰ ਜੀਵ ਦਾ ਬਣਾਇਆ, ਇਹ ਤੂੰ ਆਪ ਹੀ ਬਣਾਇਆ। ਜਿਹਦੇ ਸਿਰ ਤੇ ਤੂੰ ਮਿਹਰਾਂ ਵਾਲਾ ਹੱਥ ਰੱਖ ਦਿੰਨਾ, ਉਹਨੂੰ ਫਿਰ ਇਹ ਆਵਾਗਮਨ ਦਾ ਦੁੱਖ ਨਹੀਂ ਸਹਾਰਨਾ ਪੈਂਦਾ। ਕਹਿੰਦੇ, ਹੇ ਪਰਮੇਸ਼ਰ ਜੀ, ਤੂੰ ਸਾਡਾ ਇੱਕੋ ਹੀ ਸਾਹਿਬ ਹੈ, ਤੇਰੇ ਵਰਗਾ ਸਾਹਿਬ ਕੋਈ ਹੋਰ ਨਹੀਂ। ਨਾਨਕ ਜੀ ਹੱਥ ਜੋੜ ਕੇ ਬੇਨਤੀ ਕਰਦੇ ਨੇ ਕਿ ਤੂੰ ਹੀ ਸਾਡਾ ਸਾਰੇ ਜੀਵਾਂ ਦਾ ਇਸ ਭਵਜਲ ਚੋਂ ਪਾਰ ਉਤਾਰਾ ਕਰ ਦੇ, ਤੇਰੇ ਬਿਨਾਂ ਹੋਰ ਸਾਨੂੰ ਕੋਈ ਰੱਖਣ ਵਾਲਾ ਨਹੀਂ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।